ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਬੜੇ ਹੀ ਈਜ਼ੀ ਵੇ ਨਾਲ ਤੇ ਬਹੁਤ ਹੀ ਸਵਾਦ ਭਰਵੇਂ ਵੈਂਗਣ ਬਣਾਉਣ ਦਾ ਤਰੀਕਾ ਦੱਸਾਂਗੀ। ਇਹ ਬੜਾ ਈਜ਼ੀ ਹੈ। ਮੈਂ ਤਾਂ ਬੜਾ ਹੀ ਸੌਖੇ ਕੰਮ ਕਰਦੀ ਹਾਂ ਔਰ ਬਣਨਗੇ ਵੀ ਸਵਾਦ। ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਦੇਖਿਓ, ਬਹੁਤ ਅੱਛੇ ਬਣਦੇ ਆ। ਤੇ ਇਹ ਦੇਖੋ ਜੀ, ਪਹਿਲਾਂ ਮੈਂ ਬੈਂਗਣ ਧੋ ਲਏ ਤੇ ਫਿਰ ਇਹਨਾਂ ਦੇ ਆਹ ਜਿਹੜੇ ਨਾ ਥੋੜ੍ਹੇ ਥੋੜ੍ਹੇ ਇਹ ਮੈਂ ਉਤਾਰ ਲਏ ਛਿਲਕੇ ਤੇ ਡੰਡੀ ਥੋੜ੍ਹੀ ਜਿਹੀ ਰਹਿਣ ਦਿੱਤੀ, ਠੀਕ ਹੈ। ਇਹ ਦੇਖੋ ਜੀ, ਇਹ ਫਿਰ ਮੈਂ ਇਹਨਾਂ ਨੂੰ ਇਸ ਤਰ੍ਹਾਂ ਚੀਰਾ ਦੇ ਲਿੱਤਾ। ਬਸ ਇਹ ਚੈੱਕ ਕਰ ਲੈਣਾ ਕਿ ਵਿੱਚੋਂ ਬੈਂਗਣ ਜਿਹੜੇ ਸਾਰੇ ਠੀਕ ਹੋਣ, ਠੀਕ ਹੈ। ਤੇ ਇਹ ਆਪਾਂ ਨੇ ਇਹ ਸਾਰੇ ਬੈਂਗਣ ਤਿਆਰ ਕਰ ਲਏ, ਠੀਕ ਹੈ। ਇਹ ਮੈਂ ਪਿਆਜ਼ ਕੱਟ ਲਏ। ਇਹ ਮੇਰੇ ਤਕਰੀਬਨ ਤਿੰਨ ਸੌ ਗ੍ਰਾਮ ਬੈਂਗਣ ਹੈ ਤੇ ਇਹ ਮੈਂ ਦੋ ਵੱਡੇ ਪਿਆਜ਼ ਤੇ ਇੱਕ ਛੋਟਾ, ਮਤਲਬ ਢਾਈ ਸੌ ਗ੍ਰਾਮ ਦੇ ਗੇੜ ਵਿੱਚ ਮੈਂ ਪਿਆਜ਼ ਕੱਟ ਲਏ, ਕਿਉਂਕਿ ਇਹਦੇ 'ਚ ਮਸਾਲਾ ਥੋੜ੍ਹਾ ਅੱਛਾ ਲੱਗਦਾ ਹੈ। ਖਾਲੀ ਵੀ ਕਈ ਵਾਰੀ ਭਰ ਕੇ ਸੁੱਕੇ ਮਸਾਲੇ ਨਾਲ ਵੀ ਬਣਾ ਲੈਂਦੇ ਆ, ਪਰ ਮੈਨੂੰ ਲੱਗਦਾ ਵੀ ਥੋੜ੍ਹਾ ਜਿਹਾ ਨਾਲ ਮਸਾਲਾ ਚੰਗਾ ਲੱਗਦਾ। ਤੇ ਇਹ ਆਪਾਂ ਇਹਦੇ ਵਿੱਚ ਪਾਇਆ ਅਨਾਰਦਾਨਾ ਪੀਸਿਆ ਹੋਇਆ, ਇਹ ਥੋੜ੍ਹਾ ਜਿਹਾ ਅਮਚੂਰ, ਨਮਕ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਤੇ ਜਰਾ ਕਾਲੀ ਮਿਰਚ ਮੈਂ ਪਾ ਲਈ, ਤੇ ਇਹ ਪੀਸਿਆ ਹੋਇਆ ਧਨੀਆ, ਲਾਲ ਮਿਰਚ, ਇਹ ਸਾਰੀਆਂ ਚੀਜ਼ਾਂ ਆਪਾਂ ਨੇ ਮਿਕਸ ਕਰ ਲੈਣੀਆਂ, ਠੀਕ ਹੈ। ਇਹਨਾਂ ਨੂੰ ਮਿਕਸ ਕਰਕੇ ਤੇ ਇਹ ਦੇਖੋ ਜੀ, ਇੱਧਰੋਂ ਆਪਾਂ ਗੈਸ ਔਨ ਕਰਕੇ ਤੇ ਤੇਲ, ਇਹ ਮੇਰੇ ਕੋਲ ਥੋੜ੍ਹਾ ਜਿਹਾ ਨਾ ਮੈਂ ਪਹਿਲਾਂ ਸਾੜ ਕੇ ਹੀ ਰੱਖ ਲੈਂਦੀ ਹਾਂ, ਧੂੰਆਂ ਇੱਕ ਵਾਰੀ ਨਿਕਲ ਜਾਏ, ਉਹ ਮੈਂ ਕੌਲੀ ਭਰ ਕੇ ਰੱਖ ਲੈਂਦੀ ਹਾਂ, ਫਿਰ ਬਾਰ-ਬਾਰ ਆਪਾਂ ਨੂੰ ਜਲਾਉਣਾ ਨਹੀਂ ਪੈਂਦਾ। ਤੇ ਇਹ ਦੇਖੋ ਜੀ, ਆਪਾਂ ਨੇ ਤੇਲ ਪਾ ਲਿਆ। ਤੇਲ ਥੋੜ੍ਹਾ ਜਿਹਾ ਗਰਮ ਹੋ ਜਾਏ ਤਾਂ ਇੰਨੀ ਦੇਰ ਵਿੱਚ ਫਿਰ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਜੀਰਾ ਪਾਵਾਂਗੀ ਤੇ ਨਾਲ ਦੀ ਨਾਲ ਆਪਾਂ ਇਹ ਬੈਂਗਣ ਭਰਨੇ ਸ਼ੁਰੂ ਕਰ ਦਿੰਦੇ ਹਾਂ। ਇਹ ਮੈਂ ਆਪਣਾ ਲਸਣ ਤੇ ਹਰੀ ਮਿਰਚ ਇੱਕ ਪਾਈ ਹੈ ਬਸ, ਜ਼ਿਆਦਾ ਨਹੀਂ ਪਾਈ। ਇਹਦੇ ਨਾਲ ਬਹੁਤ ਅੱਛਾ ਫਲੇਵਰ ਆ ਜਾਂਦਾ ਹੈ ਤੇ ਬਹੁਤ ਹੀ ਟੇਸਟੀ ਲੱਗਦੇ ਆ। ਤੁਸੀਂ ਇੱਕ ਵਾਰੀ ਬੈਂਗਣ ਇਹ ਬਣਾ ਕੇ ਦੇਖਿਓ। ਮੇਰੇ ਸਗੋਂ ਕਈ ਨੌਨ ਫੈਮਲੀਜ਼ ਆ ਜਿਹੜੇ ਕਦੀ ਬੈਂਗਣ ਘਰ ਉਹਨਾਂ ਦੇ ਵੜਦੇ ਨਹੀਂ ਸੀ, ਉਹਨਾਂ ਨੇ ਜਦੋਂ ਖਾਧੇ ਤੇ ਉਹ ਕਹਿੰਦੇ ਜੀ ਇੱਕ ਅੱਧੀ ਵਾਰੀ ਤਾਂ ਹਫ਼ਤੇ 'ਚ ਜ਼ਰੂਰ ਅਸੀਂ ਬਣਾਉਂਦੇ ਹਾਂ, ਬੜੇ ਹੀ ਅੱਛੇ।
ਬਹੁਤ ਵਧੀਆ ਟੇਸਟ ਹੁੰਦਾ ਹੈ, ਬੜਾ ਵਧੀਆ ਲਸਣ ਨਾਲ ਫਲੇਵਰ ਹੋ ਜਾਂਦਾ। ਤੇ ਇਹ ਥੋੜ੍ਹਾ ਥੋੜ੍ਹਾ ਆਪਾਂ ਨੇ ਇਹਦੇ ਵਿੱਚ ਇਹਨੂੰ ਇਸ ਤਰ੍ਹਾਂ ਭਰਦੇ ਜਾਣਾ, ਠੀਕ ਹੈ। ਇੱਧਰ ਸਾਡਾ ਤੇਲ ਹੋ ਗਿਆ ਗਰਮ ਤੇ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਜੀਰਾ ਪਾਤਾ, ਬਸ ਥੋੜ੍ਹਾ ਜਿਹਾ ਪਾਉਣਾ। ਤੇ ਇਹਦੇ ਵਿੱਚ ਹੁਣ ਆਪਾਂ ਪਾ ਦਿਆਂਗੇ ਇਹ ਜਿਹੜੇ ਪਿਆਜ਼ ਕੱਟੇ ਹੋਏ ਆ। ਬੜਾ ਹੀ ਈਜ਼ੀ ਵੇ ਹੈ, ਮੈਂ ਤਾਂ ਇਸੇ ਤਰ੍ਹਾਂ ਬਣਾਉਂਦੀ ਹਾਂ ਹਮੇਸ਼ਾ। ਤੇ ਇਹ ਦੇਖੋ ਜੀ, ਇਹ ਜਦੋਂ ਤੱਕ ਵਿੱਚ ਵੈਂਗਣ ਹੋਣਗੇ ਤੇ ਉਦੋਂ ਤੱਕ ਸਾਡੇ ਇਹਨੂੰ ਆਪਾਂ ਨੇ ਜ਼ਿਆਦਾ ਲਾਲ ਨਹੀਂ ਕਰਨਾ ਪਿਆਜ਼, ਬਸ ਨਾਲ ਦੀ ਨਾਲ ਹੀ ਮੈਂ ਵਿੱਚ ਭਰ ਕੇ ਤਾਂ ਇਹ ਵੈਂਗਣ ਵੀ ਵਿੱਚ ਰੱਖੀ ਜਾਣੇ ਆ। ਆਹ ਦੇਖੋ, ਇਹ ਦੇਖੋ ਜੀ, ਆਹ ਦੇਖੋ ਜੀ, ਅਸੀਂ ਇਹ ਵੈਂਗਣ ਸਾਡੇ ਅਜੇ ਭਰ ਗਏ ਸਾਰੇ ਤੇ ਇਹਨੂੰ ਬਸ ਇਹਦੇ ਵਿੱਚ ਵੈਂਗਣ ਰੱਖ ਦੇਣੇ ਆ ਆਰਾਮ ਨਾਲ। ਆਹ ਦੇਖੋ ਜੀ, ਇਸੇ ਤਰ੍ਹਾਂ ਖਿਲਾਰ ਕੇ ਇਹਨਾਂ ਨੂੰ ਰੱਖ ਦਿਓ। ਇਹ ਤੁਸੀਂ ਕਹੋਗੇ ਬੈਂਗਣ ਇਹ ਪਿਆਜ਼ ਤਾਂ ਕੱਚੇ ਆ, ਤੁਸੀਂ ਦੇਖਿਓ ਕਿੰਨੇ ਮਜ਼ੇਦਾਰ ਬਣਨਗੇ। ਜਦੋਂ ਤੱਕ ਇਹ ਬੈਂਗਣ ਗਲਣਗੇ, ਤਿਆਰ ਹੋਣਗੇ, ਪਿਆਜ਼ ਤਾਂ ਐਨ ਵਧੀਆ ਹੋ ਜਾਣੇ ਆ ਲਾਲ। ਤੇ ਇਹ ਆਪਾਂ ਨੇ ਇਹ ਮਸਾਲਾ ਵੀ ਪਾ ਦੇਣਾ ਉੱਪਰ। ਕੋਈ ਕਿੰਨਾ ਈਜ਼ੀ ਤਰੀਕਾ ਹੈ ਕੁਛ। ਤੇ ਜੇ ਪਸੰਦ ਹੈ ਤੁਹਾਨੂੰ ਤਾਂ ਇੱਕ ਆਲੂ ਵੀ ਪਾ ਸਕਦੇ ਹੋ, ਬੱਚਿਆਂ ਨੂੰ ਆਲੂ ਚੰਗੇ ਲੱਗਦੇ ਆ। ਮੈਂ ਇੱਕ ਅੱਧਾ ਆਲੂ ਪਾ ਦਿੰਦੀ ਹਾਂ। ਇਹ ਆ ਦੇਖੋ ਜੀ, ਤੁਹਾਡੇ ਸਾਹਮਣੇ ਸਬਜ਼ੀ ਬਣ ਕੇ ਆਏਗੀ, ਕਿੰਨੀ ਵਧੀਆ ਤੇ ਕਿੰਨਾ ਅੱਛਾ ਇਹਦਾ ਫਲੇਵਰ ਹੋਏਗਾ। ਥੋੜ੍ਹੀ ਜਿਹੀ ਮੈਂ ਇਹਦੇ ਵਿੱਚ ਨਮਕ ਮਿਰਚ ਹੋਰ ਪਾ ਦਿੰਦੀ ਹਾਂ। ਇਹ ਆ ਦੇਖੋ, ਇਹ ਥੋੜ੍ਹੀ ਜਿਹੀ ਹਲਦੀ, ਕਿਉਂਕਿ ਮੈਂ ਪਹਿਲਾਂ ਹਲਦੀ ਨਹੀਂ ਪਾਈ ਸੀ, ਮੈਨੂੰ ਲੱਗਦਾ ਵਿੱਚ ਨਹੀਂ ਭਰਨੀ ਹਲਦੀ, ਥੋੜ੍ਹਾ ਕੱਚਾ ਟੇਸਟ ਨਾ ਹੋਵੇ, ਚਾਹੇ ਪੱਕ ਜਾਂਦਾ ਪਰ ਤਾਂ ਵੀ ਮੈਂ ਵਿੱਚ ਨਹੀਂ ਪਾਉਂਦੀ ਹਲਦੀ। ਤੇ ਇੱਥੋਂ ਮੈਂ ਬਸ ਬਸ ਇਹਨੂੰ ਹਰ ਪੰਜ ਮਿੰਟ ਬਾਅਦ ਇਹ ਇਸ ਤਰ੍ਹਾਂ ਇਹਨਾਂ ਨੂੰ ਪਰਤਦੇ ਰਹਿਣਾ। ਇਹ ਥੋੜ੍ਹੇ ਜਿਹੇ ਮੇਰੇ ਬੈਂਗਣ ਹੋ ਗਏ ਜ਼ਿਆਦਾ, ਪੈਨ ਛੋਟਾ। ਇਹ ਚੌੜੇ ਥੱਲੇ ਵਾਲੇ ਵਿੱਚ ਹੀ ਅੱਛੇ ਬਣਦੇ ਆ ਕਿ ਸਾਰੇ ਬੈਂਗਣ ਨੀਚੇ ਟੱਚ ਹੋ ਜਾਣ, ਠੀਕ ਹੈ। ਬਸ ਇਹਨਾਂ ਨੂੰ ਆਪਾਂ ਢੱਕ ਦਿਆਂਗੇ ਤੇ ਅੱਗ ਕਰ ਦਿਆਂਗੇ ਬਿਲਕੁਲ ਸਲੋ, ਠੀਕ ਹੈ। ਤੇ ਮੈਂ ਇਹ ਭਰਵੇਂ ਬੈਂਗਣ ਨਾਲ ਉਧਰੋਂ ਬਣਾਉਣੀ ਹੈ ਚਨੇ ਦੀ ਦਾਲ, ਤੇ ਉਹ ਵੀ ਮੈਂ ਤੁਹਾਨੂੰ ਦੱਸਦੀ ਹਾਂ ਸਿੰਪਲ ਤਰੀਕਾ ਮੇਰਾ। ਤਾਂ ਇਹ ਦੇਖੋ, ਇਹ ਮੈਂ ਦਾਲ ਅੱਧਾ ਘੰਟਾ ਪਹਿਲਾਂ ਭਿਉਂ ਦਿੱਤੀ ਸੀ ਤੇ ਇਹ ਆਪਾਂ ਕੁੱਕਰ ਵਿੱਚ ਪਾ ਲਵਾਂਗੇ।
ਇਹ ਦੇਖੋ ਜੀ, ਇਹ ਦੇਖੋ, ਇਹ ਆਪਾਂ ਨੇ ਦਾਲ ਪਾ ਲਈ ਵਿੱਚ ਤੇ ਇੱਕ ਮਿਰਚ ਮੈਂ ਪਾ ਦੇਣੀ ਹੈ। ਇਹ ਦੇਖੋ, ਸਿਰਫ ਦੋ ਟੁਕੜੇ ਕਰਕੇ ਪਾਉਂਦੀ ਹਾਂ ਕਿਉਂਕਿ ਬੱਚਿਆਂ ਦੇ ਮੂੰਹ 'ਚ ਆ ਜਾਏ ਤਾਂ ਫਿਰ ਰੌਲਾ ਪੈਂਦਾ, ਇਸ ਲਈ ਮੈਂ ਦੋ ਟੁਕੜੇ ਪਾਏ। ਜੇ ਵੱਡੇ ਕਿਸੇ ਨੇ ਜਿੰਨੇ ਖਾਣੀ ਹੈ ਖਾ ਲਵੇ, ਤੇ ਨਹੀਂ ਤੇ ਅਸਰ ਤਾਂ ਇਹਦਾ ਹੋ ਹੀ ਜਾਣਾ। ਇਹ ਆਪਾਂ ਨੇ ਹਲਦੀ ਪਾਈ, ਥੋੜ੍ਹੀ ਜਿਹੀ ਲਾਲ ਮਿਰਚ ਤੇ ਲੋੜ ਮੁਤਾਬਕ ਨਮਕ। ਇਹ ਦੇਖੋ ਜੀ, ਆਪਾਂ ਨੇ ਨਮਕ ਪਾ ਦਿੱਤਾ ਤੇ ਵਿੱਚ ਆਪਾਂ ਪਾ ਦਿਆਂਗੇ ਪਾਣੀ। ਪਾਣੀ ਆਪਾਂ ਥੋੜ੍ਹਾ ਪਾਵਾਂਗੇ, ਫਿਰ ਜੇ ਲੋੜ ਹੋਏਗੀ ਬਾਅਦ ਚ ਰੱਖ ਲਾਂਗੇ। ਇਹ ਗੈਸ ਕਰਤੀ ਔਨ। ਇਹਨੂੰ ਵਿੱਚ ਹੀ ਇਹਦਾ ਹੈਗਾ ਤੇ ਬੜਾ ਔਖਾ ਚੱਲਦਾ ਕਈ ਵਾਰੀ ਨਾ। ਚਲੋ ਜੀ, ਇਹ ਆਪਾਂ ਹੁਣ ਕੁੱਕਰ ਬੰਦ ਕਰ ਦਿਆਂਗੇ ਤੇ ਇੱਕ ਵਿਸਲ ਤੋਂ ਬਾਅਦ ਮੈਂ ਇਹਨੂੰ ਦਸ ਮਿੰਟ ਰੱਖਾਂਗੀ, ਠੀਕ ਹੈ। ਇਹ ਆਪਾਂ ਨੇ ਉਹਦਾ ਕੁਛ ਨਹੀਂ ਕਰਨਾ, ਮੈਂ ਲੰਬੀ ਵੀਡੀਓ ਨਹੀਂ ਕਰਦੀ। ਇਹ ਬਸ ਹੁਣ ਇਹਦੀ ਸਟੀਮ ਬਣ ਜਾਏ, ਇੱਕ ਵਿਸਲ ਹੋਏਗੀ ਤੇ ਉਸ ਤੋਂ ਬਾਅਦ ਮੈਂ ਦਸ ਮਿੰਟ ਇਹਨੂੰ ਰੱਖਾਂਗੀ, ਫਿਰ ਆਪਾਂ ਮਿਲਦੇ ਹਾਂ। ਤੇ ਬੈਂਗਣਾਂ ਦੀ ਮੈਂ ਤੁਹਾਨੂੰ ਵਿੱਚ ਦਿਖਾਉਂਦੀ ਰਵਾਂਗੀ। ਜੀ ਪੰਜ ਮਿੰਟ ਹੋ ਗਏ ਹੈ ਤੇ ਇਹ ਵੇਖੋ ਸਾਡੇ ਬੈਂਗਣ ਗਲ ਰਹੇ ਹੈ। ਇਹਨਾਂ ਨੂੰ ਆਰਾਮ ਨਾਲ ਇਸ ਤਰ੍ਹਾਂ ਆਪਾਂ ਨੇ ਪਰਤੀ ਜਾਣਾ, ਸਾਈਡ ਚੇਂਜ ਕਰਨੀ ਹੈ ਤੇ ਬੜੇ ਵਧੀਆ ਤਰੀਕੇ ਨਾਲ ਇਹ ਰੋਸਟ ਹੋ ਕੇ ਬਣਦੇ ਆ। ਇਹ ਦੇਖੋ, ਇਹ ਆਰਾਮ ਨਾਲ ਇਸ ਤਰ੍ਹਾਂ ਪਰਤੀ ਜਾਓ ਤੇ ਹਰ ਦੋ ਤਿੰਨ ਮਿੰਟ ਬਾਅਦ ਇਹਨਾਂ ਨੂੰ ਆਪਾਂ ਨੇ ਚੈੱਕ ਕਰਨਾ ਹੈ, ਠੀਕ ਹੈ। ਹਾਂਜੀ, ਅਸੀਂ ਉਨੀ ਦੇਰ ਸਾਡੀ ਦਾਲ ਸਬਜ਼ੀ ਬਣ ਰਹੀ ਹੈ ਤੇ ਮੈਂ ਉਨੀ ਦੇਰ ਆਪਾਂ ਦਾਲ ਦਾ ਤੜਕਾ ਬਣਾ ਲੈਂਦੇ ਹਾਂ। ਇਹ ਵਿੱਚ ਮੈਂ ਇੱਕ ਪਿਆਜ਼ ਕੱਟਿਆ ਕਿਉਂਕਿ ਇੱਕ ਕਟੋਰੀ ਦਾਲ ਸੀ ਮੇਰੀ, ਉਹਦੇ ਮੁਤਾਬਕ ਇੱਕ ਪਿਆਜ਼ ਮੈਂ ਦਰਮਿਆਨੇ ਜਿਹੇ ਸਾਈਜ਼ ਦਾ ਕੱਟਿਆ। ਤੇ ਇਹ ਆਪਾਂ ਕਰਕੇ ਤੇ ਮੈਂ ਥੋੜ੍ਹਾ ਜਿਹਾ, ਵੈਸੇ ਤਾਂ ਮੈਂ ਜਿਹੜੀਆਂ ਸਾਬਤ ਦਾਲਾਂ ਨਾ ਉਹਦੇ ਵਿੱਚ ਬਣਾਉਣ ਵੇਲੇ ਉਹਦੇ ਵਿੱਚ ਪੀਸ ਕੇ ਪਾ ਦਿੰਦੀ ਹਾਂ ਲਸਣ, ਅਦਰਕ, ਹਰੀ ਮਿਰਚ, ਤੇ ਇਹ ਛੋਲਿਆਂ ਦੀ ਦਾਲ ਜਿਹੜੀ ਹੈ, ਚਨੇ ਦੀ ਦਾਲ ਵਿੱਚ ਮੈਂ ਹਲਕਾ ਜਿਹਾ ਤੜਕੇ 'ਚ ਲਸਣ ਪਾਉਂਦੀ ਹਾਂ ਤੇ ਇਹਦਾ ਨਾ ਚਨੇ ਦੀ ਦਾਲ ਵਿੱਚ ਬੜਾ ਅੱਛਾ ਫਲੇਵਰ ਆਉਂਦਾ। ਇਹ ਦੇਖੋ, ਬਸ ਦੋ ਇਹਦੀਆਂ ਲਸਣ ਦੀਆਂ ਤੁਰੀਆਂ ਕੱਟ ਕੇ ਮੈਂ ਇੱਕ ਸਾਈਡ 'ਤੇ ਪਾ ਦੇਣੀ ਹੈ ਤੇ ਉਧਰ ਸਾਡੇ ਪਿਆਜ਼ ਵੀ ਵਿੱਚ ਮੈਂ ਪਾ ਦਿੱਤੇ। ਇਹ ਬੜਾ ਅੱਛਾ ਤੜਕਾ ਬਣ ਜਾਏਗਾ। ਇਹ ਦੇਖੋ, ਇਹ ਦੇਖੋ, ਇਹ ਦੇਖੋ, ਇੱਕ ਇਹ ਦੇਖੋ ਜੀ, ਇਹ ਲਸਣ ਸਾਡਾ ਇੱਕ ਪਾਸੇ ਹੋ ਜਾਏਗਾ, ਇਹ ਮੈਂ ਨਾਲ ਇਹ ਵੀ ਪਾ ਦਿੱਤਾ, ਠੀਕ ਹੈ। ਇਹ ਪਿਆਜ਼ ਥੋੜ੍ਹੇ ਜਿਹੇ ਬਰਾਊਨ ਐਨ ਹੋ ਜਾਣ, ਫਿਰ ਆਪਾਂ ਇਹਦੇ ਵਿੱਚ ਟਮਾਟਰ ਪਾਵਾਂਗੇ ਤੇ ਕਾਲੀ ਮਿਰਚ। ਮੈਂ ਦਾਲ ਵਿੱਚ ਗਰਮ ਮਸਾਲਾ ਵੀ ਨਹੀਂ ਪਾਉਂਦੀ। ਕੁਛ ਚੀਜ਼ਾਂ ਦਾ ਨਾ ਓਰੀਜਨਲ ਫਲੇਵਰ ਖਤਮ ਹੋ ਜਾਂਦਾ। ਸਬਜ਼ੀਆਂ 'ਚ ਤਾਂ ਪਾ ਲਈਦਾ, ਮੈਂ ਦਾਲਾਂ ਵਿੱਚ ਗਰਮ ਮਸਾਲਾ ਨਹੀਂ ਪਾਉਂਦੀ। ਤੁਹਾਨੂੰ ਜਿਵੇਂ ਪਸੰਦ ਆ ਤੁਸੀਂ ਪਾ ਸਕਦੇ ਹੋ। ਤੇ ਤੁਸੀਂ ਇਹ ਕਦੀ ਦੇਖਿਓ ਇਸ ਤਰ੍ਹਾਂ ਸਿਰਫ ਕਾਲੀ ਮਿਰਚ ਪਾ ਕੇ, ਤੇ ਉਹ ਦਾਲ ਦਾ ਨਾ ਫਲੇਵਰ ਹੀ ਖਤਮ ਹੋ ਜਾਂਦਾ। ਤੜਕੇ ਗਰਮ ਮਸਾਲੇ ਦਾ ਹੀ ਜ਼ਿਆਦਾ ਫਲੇਵਰ ਆਉਂਦਾ। ਬਾਕੀ ਪਸੰਦ ਹੈ ਆਪਣੀ ਆਪਣੀ, ਤੇ ਹਰ ਘਰ ਵਿੱਚ ਆਪਣੇ ਟੇਸਟ ਉਵੇਂ ਦੇ ਬਣ ਜਾਂਦੇ ਆ, ਡਿਵੈਲਪ ਹੋ ਜਾਂਦਾ ਜਿਸ ਤਰ੍ਹਾਂ ਦਾ ਚੱਲਦਾ ਹੁੰਦਾ। ਚਲੋ, ਇਹ ਹੁਣ ਮੈਂ ਤੁਹਾਨੂੰ ਤੜਕਾ ਬਣਾ ਕੇ ਦਿਖਾਉਂਦੀ ਹਾਂ। ਇਹ ਆਪਾਂ ਨੇ ਪਿਆਜ਼ ਲਾਲ ਹੋ ਗਏ ਮੇਰੇ ਤੇ ਮੈਂ ਵਿੱਚ ਟਮਾਟਰ ਪਾ ਤੇ। ਛੋਟਾ ਜਿਹਾ ਮੇਰਾ ਪੈਨ, ਛੋਟਾ ਜਿਹਾ ਕੁੱਕਰ, ਥੋੜ੍ਹੀ ਜਿਹੀ ਚੀਜ਼ ਬਣਾਉਣੀ ਹੁੰਦੀ ਹੈ ਅਸੀਂ, ਤੇ ਅਸੀਂ ਸਭ ਬਰਤਨ ਛੋਟੇ ਛੋਟੇ ਰੱਖੇ ਹੋਏ ਆ। ਤੇ ਇਹ ਦੇਖੋ ਜੀ, ਇਹ ਹੁਣ ਆਪਾਂ ਨੇ ਦੋ ਮਿੰਟ ਢੱਕ ਦਿਆਂਗੇ ਤਾਂ ਕਿ ਇਹ ਟਮਾਟਰ ਅੱਛੀ ਤਰ੍ਹਾਂ ਗਲ ਜਾਣ। ਤੇ ਆਪਾਂ ਫਿਰ ਹੁਣ ਕੁੱਕਰ ਵੀ ਖੋਲ੍ਹ ਕੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਬੈਂਗਣ ਵੀ, ਭਰਵਾਂ ਬੈਂਗਣ ਕਿੰਨਾ ਅੱਛਾ ਬਣ ਗਿਆ, ਦੇਖੋ, ਹੈ ਨਾ? ਦੇਖੋ, ਪੂਰੇ ਰੋਸਟ ਹੋ ਗਏ ਹੈ। ਬਸ ਇਹ ਧਿਆਨ ਰੱਖਣਾ ਕਿ ਸਲੋ ਅੱਗ ਤੇ ਇਹਨੂੰ ਰੱਖਣਾ। ਪਿਆਜ਼ ਦੇਖੋ ਬਿਲਕੁਲ ਹੋ ਗਏ ਨਾ ਫਰਾਈ। ਜੇ ਤੁਹਾਨੂੰ ਇਸ ਤਰ੍ਹਾਂ ਲੱਗੇ ਤਾਂ ਦੇਖੋ, ਇਹ ਤੁਸੀਂ ਇਹਨੂੰ ਚਮਚ ਨਾਲ ਵੀ ਪਰਤ ਸਕਦੇ ਹੋ। ਬਸ ਇਹ ਧਿਆਨ ਰੱਖਣਾ ਕਿ ਜਿਹੜੀ ਸਾਈਡ ਇਹਦੀ ਥੋੜ੍ਹੀ ਜਿਹੀ ਪੱਕੀ ਨਹੀਂ ਅੱਛੀ ਤਰ੍ਹਾਂ, ਉਹਨੂੰ ਨੀਚੇ ਕਰੋ, ਐ ਵਧੀਆ ਰੋਸਟ ਹੋ ਜਾਂਦੇ ਆ, ਬਹੁਤ ਅੱਛੇ ਬਣਦੇ ਆ। ਇਹ ਦੇਖੋ, ਔਰ ਫਲੇਵਰ ਵੀ ਇੰਨਾ ਸੋਹਣਾ ਨਾ, ਲਸਣ ਦਾ ਤਾਂ ਫਲੇਵਰ ਹੀ ਬਹੁਤ ਅੱਛਾ ਆਉਂਦਾ, ਦੇਖ ਕੇ ਭੁੱਖ ਲੱਗ ਜਾਂਦੀ ਹੈ। ਤੇ ਇਹ ਦੇਖੋ ਜੀ, ਇਹ ਆਪਾਂ ਹੁਣ ਇਹਨੂੰ ਬਸ ਦੋ ਮਿੰਟ ਤੱਕ ਆਪਾਂ ਇਸ ਨੂੰ, ਇਹ ਸਾਡੇ ਤਿਆਰ ਹੋ ਜਾਣਗੇ। ਇਹ ਦੇਖੋ, ਇਹ ਇਹ ਦੇਖੋ, ਤੇ ਆਲੂ ਤਾਂ ਸਾਡੇ ਗਲ ਗਏ ਆ। ਦੇਖੋ ਜੀ, ਇਹ ਆਲੂ ਮੈਂ ਤੁਹਾਨੂੰ ਦਿਖਾਵਾਂ, ਇਹ ਦੇਖੋ, ਚਮਚ ਨਾਲ ਟੁੱਟ ਰਹੇ ਆ ਆਰਾਮ ਨਾਲ। ਬਸ ਹੁਣ ਬੈਂਗਣ ਥੋੜ੍ਹੇ ਜਿਹੇ ਹੋਰ ਰੋਸਟ ਹੋ ਜਾਣਗੇ ਤਾਂ ਇਹ ਸਾਡੇ ਤਿਆਰ ਹੋ ਜਾਣਗੇ, ਠੀਕ ਹੈ। ਦੋ ਪੰਜ ਮਿੰਟ ਤੱਕ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ।
ਆਹ ਦੇਖੋ ਜੀ, ਸਾਡਾ ਤੜਕਾ ਹੋ ਗਿਆ ਤਿਆਰ। ਆਹ ਦੇਖੋ, ਹੁਣ ਆਪਾਂ ਇਹ ਕੁੱਕਰ ਚੈੱਕ ਕਰਦੇ ਹਾਂ ਦਾਲ ਵੀ ਇਹਦਾ ਕੀ ਹਾਲ ਚਾਲ ਹੈ। ਆਹ ਦੇਖੋ, ਸਾਡੀ ਦਾਲ ਵੀ ਦੇਖੋ ਹੋ ਗਈ ਤਿਆਰ। ਥੋੜ੍ਹੀ ਜਿਹੀ ਆਪਾਂ ਇਸ ਤਰ੍ਹਾਂ ਇਹਨੂੰ ਮੈਸ਼ ਕਰ ਲੈਂਦੇ ਹਾਂ, ਕਿਉਂਕਿ ਛੋਲਿਆਂ ਦੀ ਦਾਲ ਤਾਂ ਥੋੜ੍ਹੀ ਜਿਹੀ ਕਰਨੀ ਹੀ ਪੈਂਦੀ ਹੈ। ਇਹ ਦੇਖੋ ਜੀ, ਅਤੇ ਥੋੜ੍ਹਾ ਜਿਹਾ ਆਪਾਂ ਇੱਕ ਦੋ ਉਬਾਲੀਆਂ ਦਵਾ ਲਾਂਗੇ ਕਿ ਇਹ ਥੋੜ੍ਹੀ ਜਿਹੀ ਚੰਗੀ ਤਰ੍ਹਾਂ ਘੁਲ ਮਿਲ ਜਾਵੇ। ਜੇ ਤੁਸੀਂ ਇਹਨੂੰ ਥੋੜ੍ਹਾ ਪਤਲਾ ਕਰਨਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਪਾਣੀ ਪਾ ਲਓ, ਅਤੇ ਜੇ ਇਸੇ ਤਰ੍ਹਾਂ ਦੀ ਪਸੰਦ ਹੈ ਤਾਂ ਐਵੇਂ ਹੀ ਦੋ ਉਬਾਲੀਆਂ ਦਵਾ ਲਓ ਬਸ। ਦੇਖੋ ਜੀ, ਮੈਂ ਤੁਹਾਨੂੰ ਇੱਕ ਮਿੰਟ ਦਿਖਾਉਂਦੀ ਹਾਂ ਫਿਰ। ਆਹ ਦੇਖੋ ਜੀ, ਸਾਡੀ ਦਾਲ ਹੋ ਗਈ ਤਿਆਰ, ਜਿੰਨੀ ਕੁ ਆਪਾਂ ਨੇ ਗਾੜ੍ਹੀ ਰੱਖਣੀ ਸੀ। ਅਤੇ ਇਹਦੇ ਵਿੱਚ ਹੁਣ ਆਪਾਂ ਇਹ ਤੜਕਾ ਪਾ ਦਿਆਂਗੇ। ਠੀਕ ਹੈ, ਚਲੋ ਇਹ ਤੜਕਾ ਪਾ ਦਿੱਤਾ ਅਤੇ ਥੋੜ੍ਹੀ ਜਿਹੀ ਮੈਂ ਇਹਦੇ 'ਚ ਪਾਵਾਂਗੀ ਕਾਲੀ ਮਿਰਚ। ਇਹ ਦੇਖੋ, ਦਾਲ ਦੀ ਕਿੰਨੀ ਸੋਹਣੀ ਲੁੱਕ ਹੈ। ਲਓ ਜੀ, ਜਿਹਨੇ ਜਿਹਨੇ ਖਾਣਾ ਆ ਜਾਓ। ਇਹ ਆਪਾਂ ਹੁਣ ਥੋੜ੍ਹਾ ਜਿੰਨਾ ਇਹਦੇ ਵਿੱਚ ਧਨੀਆ ਪਾ ਦਿਆਂਗੇ। ਚਲੋ ਜੀ, ਇਹ ਸਾਡੀ ਦਾਲ ਹੋ ਗਈ ਤਿਆਰ। ਆਪਾਂ ਗੈਸ ਕਰ ਦਿੰਦੇ ਹਾਂ ਬੰਦ ਅਤੇ ਹੁਣ ਆਪਾਂ ਦੇਖਦੇ ਹਾਂ ਸਾਡੀ ਸਬਜ਼ੀ ਦਾ ਕੀ ਹਾਲ ਹੈ। ਇਹ ਦੇਖੋ ਜੀ, ਸਾਡੇ ਬੈਂਗਣ ਵੀ ਹੋ ਗਏ ਤਿਆਰ। ਇਹ ਦੇਖੋ ਜੀ, ਆਹ ਦੇਖੋ ਬੈਂਗਣ ਦੇਖੋ ਕਿਸ ਤਰ੍ਹਾਂ ਐਨ ਹੋ ਗਏ, ਹੈ ਨਾ? ਅਤੇ ਕੋਈ ਅਲੱਗ ਵਿੱਚ ਪਿਆਜ਼ ਨਹੀਂ ਦਿਸ ਰਿਹਾ, ਹੈ ਨਾ? ਆਪਾਂ ਨੇ ਦੇਖੋ ਕੱਚੇ ਪਿਆਜ਼ਾਂ ਵਿੱਚ ਹੀ ਇਸੀ ਤਰ੍ਹਾਂ ਬੈਂਗਣ ਰੱਖ ਦਿੱਤੇ ਸੀ ਅਤੇ ਆਲੂ ਵੀ। ਕੋਈ ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ। ਬਸ ਹਾਂ, ਸਿਮ 'ਤੇ ਰੱਖਣਾ ਅਤੇ ਥੋੜ੍ਹੀ ਥੋੜ੍ਹੀ ਦੇਰ ਬਾਅਦ ਚੈੱਕ ਕਰਦੇ ਰਹਿਣਾ ਤਾਂ ਕਿ ਜਲਣ ਨਹੀਂ ਥੱਲੋਂ। ਅਤੇ ਇਹ ਆਪਾਂ ਥੋੜ੍ਹਾ ਜਿੰਨਾ ਪਾ ਦਿੱਤਾ ਗਰਮ ਮਸਾਲਾ ਅਤੇ ਗੈਸ ਆਪਾਂ ਨੇ ਕਰਤੀ ਬੰਦ ਅਤੇ ਥੋੜ੍ਹਾ ਜਿਹਾ ਆਪਾਂ ਉੱਤੇ ਧਨੀਆ ਪਾ ਦਿੰਦੇ ਹਾਂ। ਧਨੀਏ ਦਾ ਤਾਂ ਹਰ ਸਬਜ਼ੀ ਦਾਲ ਵਿੱਚ ਵੱਖਰਾ ਹੀ ਫਲੇਵਰ ਆਉਂਦਾ। ਇਹ ਲਓ ਜੀ, ਇਹ ਸਾਡਾ ਹੋ ਗਿਆ ਤਿਆਰ। ਹੁਣ ਮੈਂ ਤੁਹਾਨੂੰ ਪਲੇਟਿੰਗ ਕਰਕੇ ਦਿਖਾਉਂਦੀ ਹਾਂ। ਠੀਕ ਹੈ, ਸਾਡਾ ਦੇਖੋ ਦਾਲ ਤੇ ਬੈਂਗਣ ਭਰਵੇਂ ਹੋ ਗਏ ਤਿਆਰ। ਚਲੋ ਆਓ ਹੁਣ ਆਪਾਂ ਖਾਈਏ, ਪਲੇਟ ਕਰਦੇ ਹਾਂ ਤਿਆਰ। ਇਹ ਲਓ ਜੀ, ਇਹ ਸਾਡੀ ਪਲੇਟ ਵੀ ਹੋ ਗਈ ਤਿਆਰ। ਇਹ ਦੇਖੋ, ਤੇ ਨਾਲ ਮਿਰਚ, ਹਰਾ ਪਿਆਜ਼, ਮੂਲੀ, ਇਹ ਸਾਰਾ ਕੁਝ ਖਾਓ, ਮਜ਼ੇ ਕਰੋ। ਤੇ ਇਹ ਲਓ ਜੀ, ਠੀਕ ਹੈ ਜੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਨਾ ਤੇ ਲਾਈਕ ਵੀ ਕਰਿਓ, ਤੇ ਜੇ ਕੁਝ ਕਮੀ ਤੁਹਾਨੂੰ ਲੱਗਦੀ ਹੈ ਤਾਂ ਉਹ ਵੀ ਜ਼ਰੂਰ ਦੱਸਿਓ, ਤੇ ਤੁਸੀਂ ਕਿਸ ਤਰ੍ਹਾਂ ਬਣਾਉਂਦੇ ਹੋ ਉਹ ਵੀ ਜ਼ਰੂਰ ਦੱਸਣਾ। ਤੇ ਠੀਕ ਹੈ ਜੀ, ਖੁਸ਼ ਰਹੋ, ਖਾਓ ਪੀਓ, ਆਨੰਦ ਮਾਣੋ। ਵਾਹਿਗੁਰੂ ਸਭ ਨੂੰ ਤੰਦਰੁਸਤੀ ਦੇਵੇ, ਸਭ ਮਜ਼ੇ ਕਰਦੇ ਰਹੋ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।